ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਾਂ ਜੀ ਰਕੇਸ਼ ਸ਼ਰਮਾ। ਰਾਵੀ ਦਰਿਆ ਦੇ ਵਿੱਚ ਹੜ੍ਹ ਆਉਣ ਤੋਂ ਬਾਅਦ 'ਚ ਬਹੁਤ ਸਾਰੀਆਂ ਚੀਜ਼ਾਂ ਦਾ ਨੁਕਸਾਨ ਹੋ ਚੁੱਕਿਆ ਔਰ ਖਾਸ ਕਰਕੇ ਸਾਰਿਆਂ ਦਾ ਫੋਕਸ ਜੋ ਹੈ ਰਾਵੀ ਦਰਿਆ ਦੇ ਕਿਨਾਰੇ ਤੇ ਬਣੀ ਹੋਈ ਤੁੱਸੀ ਦਾ ਹੈ। ਔਰ ਤੁੱਸੀ ਦੀ ਗੱਲ ਕਰਾਂ ਤਾਂ 1978 ਦੇ ਵਿੱਚ ਤੁੱਸੀ ਦਾ ਨਿਰਮਾਣ ਕੀਤਾ ਗਿਆ ਸੀ ਔਰ ਇਸ ਵੇਲੇ ਮੇਰੇ ਨਾਲ ਪਿੰਡ ਦੇ ਲੋਕ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਇਹ ਤੁੱਸੀ ਜੋ ਹੈ ਕ੍ਰੈਸ਼ਰ ਇੰਡਸਟਰੀ ਦੇ ਵੱਲੋਂ ਇੱਕ ਰੋਡ ਦੇ ਰੂਪ ਦੇ ਵਿੱਚ ਉਪਯੋਗ ਕੀਤੀ ਜਾ ਰਹੀ ਹੈ। ਜਿਸ ਚਲਦੇ ਇਸ ਦੀ ਹਾਈਟ ਜੋ ਸੀਗੀ ਪਹਿਲਾਂ ਜ਼ਿਆਦਾ ਸੀਗੀ ਤੇ ਹੁਣ ਇਸ ਵੇਲੇ ਘਟ ਚੁੱਕੀ ਹੈ, ਜੋ ਕਿ ਬਹੁਤ ਸਾਰਾ ਰਿਸਕ ਹੈ, ਕਿਉਂਕਿ ਜਦੋਂ ਵੀ ਪਾਣੀ ਆਉਂਦਾ ਤਾਂ ਇਸ ਤੁੱਸੀ ਦੇ ਨਾਲ ਟਕਰਾਉਂਦਾ ਔਰ ਟਕਰਾਉਣ ਤੋਂ ਬਾਅਦ ਜੋ ਤੁੱਸੀ ਦੇ ਇੱਕ ਸਾਈਡ ਦੇ ਮੰਡ ਪਾਰ ਦੇ ਪਿੰਡ ਨੇ, ਉਹਨਾਂ ਨੂੰ ਵੱਡਾ ਖਤਰਾ ਜੋ ਹੈ ਹੋ ਸਕਦਾ। ਔਰ ਦੱਸ ਦਈਏ ਕਿ ਇਸ ਵਾਰ ਬਹੁਤ ਜਗ੍ਹਾ ਤੋਂ ਇਹ ਤੁੱਸੀ ਟੁੱਟੀ ਵੀ ਸੀਗੀ, ਜਿਸ ਦੇ ਕਾਰਨ ਬਹੁਤ ਸਾਰੇ ਪਿੰਡਾਂ ਨੂੰ ਨੁਕਸਾਨ ਹੋਇਆ। ਦੱਸ ਦਈਏ ਕਿ ਕੋਹਲੀਆਂ, ਪੰਮਾ ਅਤੇ ਇਸ ਤੋਂ ਬਾਅਦ ਜੇ ਤਾਸ਼ ਪਿੰਡ ਦੀ ਗੱਲ ਕਰੀਏ, 10-10 ਫੁੱਟ ਤੱਕ ਇਹ ਪਾਣੀ ਜੋ ਸੀਗਾ ਉਹ ਪਹੁੰਚਿਆ ਸੀਗਾ। ਸੋ ਇੱਥੋਂ ਦੇ ਜੋ ਲੋਕ ਨੇ, ਪਿੰਡ ਦੇ ਸਰਪੰਚ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰ ਇਹ ਤੁੱਸੀ ਦਾ ਕੀ ਕੀ ਨੁਕਸਾਨ ਹੋਇਆ। ਹਾਂਜੀ ਭਾਈ, ਕੀ ਨਾਮ ਜੀ?
ਮੰਗਾ ਰਾਮ, ਸਰਪੰਚ ਪਿੰਡ ਮਾਖਨਪੁਰ ਜੀ।
ਇਹ ਤੁੱਸੀ ਜੋ ਹੈ ਜੀ ਕੋਹਲੀਆਂ ਤੋਂ ਲੈ ਕੇ ਮਾਖਨਪੁਰ ਤੱਕ ਬਣਾਈ ਗਈ ਹੈ, ਇਹਦੇ ਬਾਰੇ ਇਹ ਕਿਹੜੇ ਸੰਨ ਚ ਬਣੀ ਤੇ ਇਸ ਵੇਲੇ ਦੀ ਕੀ ਸਥਿਤੀ ਹੈ?
ਸਰ, ਇਹ 1978 ਵਿੱਚ ਸ਼ੁਰੂ ਹੋਈ ਸੀਗੀ ਤੇ 79 ਵਿੱਚ ਇਹ ਤਿਆਰ ਹੋ ਗਈ। ਇੱਥੋਂ ਤੱਕ ਮੈਂ ਖੁਦ ਇਹਦੇ ਉੱਪਰ ਦਿਹਾੜੀ ਲਾਈ ਦੀਆਂ ਨੇ। ਇਹ ਜਦੋਂ ਬਣੀ ਆ, ਇਹ ਤੁਸੀਂ ਇਹ ਧਰਤੀ ਦੇ ਲੈਵਲ ਤੋਂ 50 ਫੁੱਟ ਦੀ ਹਾਈਟ ਤੱਕ ਟੇਢੀ ਕਰਕੇ ਮਿੰਤੀ ਜਾਵੇ ਤੇ ਬਣਾਈ ਸੀਗੀ, ਜੋ ਕਿ ਹੁਣ 7-8 ਫੁੱਟ ਰਹਿ ਗਈ ਦੀ ਹੈ। ਤੇ ਇਸ ਕਰਕੇ ਇਹਦਾ ਮੇਨ ਕਾਰਨ ਇਹ ਵੀ ਇਹ ਤੁਸੀਂ ਬਹੁਤ ਡਾਊਨ ਹੋਣ ਕਰਕੇ ਇਹਦਾ ਪਾਣੀ ਕ੍ਰਾਸ ਕੀਤਾ, ਜਿਸ ਨਾਲ ਸਾਡਾ ਬਹੁਤ ਨੁਕਸਾਨ ਹੋਇਆ ਜੀ।
ਕੀ ਮੰਗ ਕੀ ਕਰਦੇ ਹੋ ਇਸ ਤੋਂ?
ਅਸੀਂ ਇਹਦੀ ਇਹ ਮੰਗ ਕਰਨੇ ਹਾਂ ਕਿ ਇਹ ਜਿਹੜੀ ਤੁਸੀਂ ਹੈ ਇਹਨੂੰ ਪੱਕਾ ਕੀਤਾ ਜਾਵੇ ਤੇ ਤੁਸੀਂ ਦੇ ਉੱਪਰੋਂ ਜਿਹੜੇ ਸਫਰ ਨੇ ਜਿਹੜੇ ਟੁੱਟ ਗਏ ਤੇ ਕਈ ਲੋਕਾਂ ਨੇ ਉਹਨੂੰ ਵਾਹੀ ਦੇ ਯੋਗ ਵੀ ਬਣਾ ਲਿਆ, ਕਿਉਂਕਿ ਰੋਡ ਦਿੱਤੀ ਸੀ ਜਗ੍ਹਾ ਤੇ ਰਿਪੇਅਰ ਤੇ ਹੋਈ ਨਹੀਂ, ਤੇ ਲੋਕਾਂ ਨੇ ਵਿਹਲੀ ਜਗ੍ਹਾ ਵੇਖ ਕੇ ਉਹਨੂੰ ਖੇਤੀ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਉੱਥੋਂ ਪਾਣੀ ਜ਼ਿਆਦਾ ਨਿਕਲਿਆ, ਨਿਕਾਸੀ ਦੀ ਪਾਣੀ ਕਰਨ ਜ਼ਿਆਦਾ ਤਬਾਹੀ ਹੋਈ ਹੈ ਜੀ।
ਕ੍ਰੈਸ਼ ਇੰਡਸਟਰੀ ਵੱਲੋਂ ਇਹਨੂੰ ਰਸਤੇ ਦੇ ਰੂਪ ਦੇ ਵਿੱਚ ਵਰਤਿਆ ਜਾ ਰਿਹਾ ਹੈ, ਮਹਿਕਮਾ ਐਨਓਸੀਆਂ ਦੇ ਰਿਹਾ, ਉਹਦੇ ਬਾਰੇ ਕੀ ਕਹੋਗੇ?
ਅਸੀਂ ਕਹਿੰਦੇ ਹਾਂ ਜੀ, ਜੇ ਉਹ ਵਰਤ ਰਹੇ ਨੇ ਤੇ ਜ਼ਿਮੀਂਦਾਰਾਂ ਨੂੰ ਨਾ ਸਰਕਾਰ ਨੇ ਪੈਸਾ ਦਿੱਤਾ ਤੇ ਨਾ ਕਿਸੇ ਨੇ, ਇਹਨਾਂ ਨੇ ਉਹ ਤੋੜ ਦਿੱਤੀ ਹੈ। ਜੇ ਕ੍ਰੈਸ਼ਰ ਜਾਂ ਸਰਕਾਰ ਇਹ ਤੇ ਕੋਈ ਕੰਮ ਕਰਾਉਣਾ ਚਾਹੁੰਦੀ, ਅਸੀਂ ਕਹਿੰਦੇ ਵੀ ਲੋਕਾਂ ਨੂੰ ਪਹਿਲਾਂ ਇਹ ਐਕਵਾਇਰ ਕੀਤੀ ਜਾਵੇ ਸਰਕਾਰ ਵੱਲੋਂ, ਲੋਕਾਂ ਨੂੰ ਇਹਦੀ ਪੇਮੈਂਟ ਦਿੱਤੀ ਜਾਵੇ, ਇਹਦੀ ਰਿਪੇਅਰ ਕੀਤੀ ਜਾਵੇ, ਉੱਚੀ ਕਰਕੇ ਤੇ ਸੜਕ ਬਣਾਈ ਜਾਵੇ ਜੀ। ਫਿਰ ਜਿਸ ਤਰ੍ਹਾਂ ਮਰਜ਼ੀ ਕੋਈ ਇਹਨੂੰ ਯੂਜ਼ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ।
ਧੰਨਵਾਦ ਜੀ। ਹਾਂਜੀ, ਕੀ ਨਾਮ ਜੀ? ਇਹ ਤੁਸੀਂ ਬਾਰੇ ਗੱਲ ਕਰਨੀ ਚਾਹਾਂਗੇ।
ਮੇਰਾ ਨਾਮ ਜਗੀਰ ਸਿੰਘ ਫੌਜੀ, ਪਿੰਡ ਤਾਸ਼ ਤੋਂ ਜੀ।
ਹਾਂਜੀ।
ਅਸੀਂ ਸਿਰਫ ਇਹੀ ਮੰਗ ਕਰਦੇ ਹਾਂ, ਬਾਕੀ ਉਹ ਸਾਰੀ ਦੁਨੀਆ ਨਾਲ ਹੀ ਨੁਕਸਾਨ ਹੋਇਆ। ਅਸੀਂ ਕਹਿੰਦੇ ਹਾਂ ਵੀ ਇਹ ਧੁੱਸੀ ਬੰਨ੍ਹ ਜਿਹੜੀ ਆ ਨਾ, ਇਹ ਮਜ਼ਬੂਤੀ ਕੀਤੀ ਜਾਏ, ਇਹ ਪੱਕੀ ਬਣ ਜਾਏ, ਬਾਹਰ ਦੀਆਂ ਸਾਈਡਾਂ ਪੱਕੀਆਂ ਹੋ ਜਾਣ ਪੱਥਰ ਦੇ ਨਾਲ, ਤੇ ਜਿਹੜੇ ਪਿੰਡ ਸਾਰੇ ਆ।
ਨਹੀਂ, ਇਹ ਧੁੱਸੀ ਹੈ ਜਾਂ ਸੜਕ ਹੈ? ਕ੍ਰੈਸ਼ਰ ਵੱਲੋਂ, ਇੰਡਸਟਰੀ ਵੱਲੋਂ
ਉਹ ਕ੍ਰੈਸ਼ਰ ਸਰ ਨਹੀਂ ਹੋਣਾ ਚਾਹੀਦਾ। ਇਹ ਕ੍ਰੈਸ਼ਰ ਦੀ ਜਿਹੜੀ ਇਹ ਸੜਕ ਜਿਹੜੀ ਆ, ਉਹ ਉਹੀ ਹੋਣੀ ਚਾਹੀਦੀ ਹੈ ਜਿੱਥੇ ਕ੍ਰੈਸ਼ਰ ਨੇ ਰੇਤ ਲਈ ਆ, ਉਹਨਾਂ ਦੇ ਪੱਕੇ ਰਾਹ ਉਹਨਾਂ ਨੂੰ ਦਿੱਤੇ ਜਾਣ, ਇਹ ਸੜਕ ਤੁਸੀਂ ਮਤਲਬ ਕਿ ਯੂਜ਼ ਨਾ ਕੀਤੀ ਜਾਏ।
ਧੰਨਵਾਦ ਜੀ। ਸੋ ਇਹ ਮਾਮਲਾ ਪਿੰਡ ਤਾਸ਼ ਦੇ ਨਜ਼ਦੀਕ ਦਾ। ਦੱਸ ਦਈਏ ਕਿ ਕੋਲੀਆਂ ਤੋਂ ਮਾਖਨਪੁਰ ਤੱਕ ਤੁਸੀਂ ਬੰਨ ਜੋ ਬਣਾਇਆ ਗਿਆ, ਹੁਣੇ ਹਾਲ ਤਸਵੀਰਾਂ ਤੁਹਾਡੇ ਸਾਹਮਣੇ ਸ਼ੇਅਰ ਕੀਤੀਆਂ। ਰਾਵੀ ਦਰਿਆ ਦੇ ਵਿੱਚ ਹੜ੍ਹ ਆਉਣ ਤੋਂ ਬਾਅਦ ਇਸੇ ਤੁਸੀਂ ਨੂੰ ਟੁੱਟਣ ਦੇ ਕਰਕੇ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ। ਉਹ ਤੁਸੀਂ ਟੁੱਟਣ ਦਾ ਕਾਰਨ ਮੁੱਖ ਕਿਹਾ ਜਾ ਸਕਦਾ ਹੈ ਕਿ ਜੋ ਕ੍ਰੈਸ਼ਰ ਇੰਡਸਟਰੀ ਹੈ, ਉਸ ਦੇ ਵੱਲੋਂ ਇਸ ਨੂੰ ਰਸਤੇ ਦੇ ਉਪਯੋਗ ਦੇ ਵਿੱਚ ਉਪਯੋਗ ਕੀਤਾ ਜਾ ਰਿਹਾ, ਜਿਸ ਦੇ ਕਰਕੇ ਤੁਸੀਂ ਦਾ ਜੋ ਹੈ ਕਮਜ਼ੋਰ ਹੋਣਾ ਕਿਤੇ ਨਾ ਕਿਤੇ ਲੋਕਾਂ ਦੇ ਲਈ ਖਤਰਾ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਾਂ ਰਕੇਸ਼ ਸ਼ਰਮਾ, ਬਮਿਆਲ।